ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੋਹਲਾ ਸਾਹਿਬ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਚੋਹਲਾ ਸਾਹਿਬ ਤੋਂ ਜਿਹੜੀ ਦੋਸਤੋ ਸੜਕ ਰਤੋਕੇ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਵੀਰ ਗਿੰਦਰ ਹੋਣਾ ਦਾ ਘਰ ਆ। ਤੇ ਵੈਸੇ ਪਿੰਡ ਚੋਹਲਾ ਸਾਹਿਬ ਹੀ ਆ, ਠੀਕ ਆ ਜੀ। ਪਿੰਡ ਚੋਹਲਾ ਸਾਹਿਬ ਤੋਂ ਜਿਹੜੀ ਸੜਕ ਰਤੋਕੇ ਨੂੰ ਜਾਂਦੀ ਹੈ, ਠੀਕ ਆ ਜੀ, ਇਸੇ ਸੜਕ ਦੇ ਉੱਪਰ ਘਰ ਆ, ਕੋਈ 150-200 ਮੀਟਰ ਦੀ ਦੂਰੀ ਤੇ। ਵੀਰ ਗਿੰਦਰ ਦੇ ਘਰੋਂ ਦੋਸਤੋ ਮਾਲ ਪਹਿਲਾਂ ਵੀ ਆਪਾਂ ਤੁਹਾਨੂੰ ਦੋ ਤਿੰਨਾਂ ਵੀਡੀਓ ਦੇ ਵਿੱਚ ਦਿਖਾਇਆ, ਪਸ਼ੂ, ਮੱਝਾਂ, ਝੋਟੀਆਂ, ਵਹਿੜਾਂ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਵੈਰਾਈਟੀ ਜਿਹੜੀ ਵੀਰ ਲੈ ਕੇ ਆਉਂਦਾ, ਰੂਟੀਨ ਦੇ ਵਿੱਚ ਕੰਮ ਕਰਦਾ, ਠੀਕ ਹੈ ਜੀ। ਕੋਈ ਦੋ ਚਾਰ ਨਗ ਜਿਹੜੇ ਇਸ ਕਿੱਲੇ ਦੇ ਉੱਪਰ ਤੁਹਾਨੂੰ ਮਿਲ ਜਾਂਦੇ ਆ। ਅੱਜ ਇਸ ਵੀਡੀਓ ਦੇ ਵਿੱਚ ਪਸ਼ੂ ਆਪਾਂ ਤੁਹਾਨੂੰ ਟੋਟਲ ਤਿੰਨ ਦਿਖਾਉਣੇ ਆ, ਦੋ ਸੂਏ ਸਵਾਈ ਆ ਤੇ ਇੱਕ ਗੱਭਣ ਮੱਝ ਦਿਖਾ ਦਾਂਗੇ। ਜਿਹੜੀ ਦੋਸਤੋ ਇਹ ਮੱਝ ਨੀਲੀ ਦੇ ਪੱਖ ਦੀ ਹੈ ਵੀ ਸੂਈ ਸਵਾਈ ਆ। ਇੱਕ ਵਹਿੜ ਵੱਛੀ ਜਿਹੜੀ ਦੋਸਤੋ ਹੁਣੇ ਕੁਝ ਕੁ ਸਮਾਂ, ਕੋਈ 10 ਮਿੰਟ, ਅੱਧਾ ਘੰਟਾ, 15 ਮਿੰਟ ਪਹਿਲਾਂ ਜਿਹੜੀ ਸੂ ਕੇ ਹਟੀ ਆ, ਇਹਦੀ ਡਿਟੇਲ ਤੁਹਾਨੂੰ ਮਿਲ ਜੂਗੀ। ਨਗ ਤਿੰਨ, ਸੋ ਤਿੰਨਾਂ ਨਗਾਂ ਦੀ ਡਿਟੇਲ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਪੂਰੀ ਜਾਣਕਾਰੀ ਲੈਂਦੇ ਆ ਵੀਰ ਗਿੰਦਰ ਤੋਂ, ਆਓ ਕਰਦੇ ਆਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗਿੰਦਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਕੀ ਹਾਲ ਜੀ?
ਬਹੁਤ ਵਧੀਆ ਗਿੰਦਰ ਸਿੰਘ, ਠੀਕ ਠਾਕ?
ਵਧੀਆ ਜੀ। ਮਿਹਰਾਂ ਤੁਹਾਡੀਆਂ, ਗੁਰੂ ਅਰਜਨ ਦੇਵ ਦੀ ਕਿਰਪਾ ਆ ਗਈ।
ਮਾਲਕ ਸੱਚੇ ਪਾਤਸ਼ਾਹ ਇਦਾਂ ਮਿਹਰਾਂ ਰੱਖੇ ਵੀਰ।
ਹਾਂਜੀ।
ਗਿੰਦਰ, ਐਨੀਮਲ ਇਸੇ ਤਰ੍ਹਾਂ ਹੀ ਕੋਈ 2 4 2 4 ਨਗ ਆਪਣੇ ਕੋਲ ਡੇਲੀ ਰੂਟੀਨ ਦੇ ਵਿੱਚ ਮੌਜੂਦ ਹੁੰਦੇ?
ਹਾਂਜੀ, ਆਉਂਦੇ ਰਹਿੰਦੇ ਆ।
ਅੱਜ ਆਪਾਂ ਜਿਹੜੇ ਪਸ਼ੂ ਦਿਖਾ ਰਹੇ ਆ, ਇੱਕ ਦੋ ਤਾਂ ਮੱਝਾਂ, ਇੱਕ ਵਹਿੜ ਆਪਣੇ ਕੋਲ ਸੱਜਰ ਹੁਣੇ ਸੂਈ ਹੈ ਕੋਈ 10-15 ਕੁ ਮਿੰਟ ਪਹਿਲਾਂ।
ਹਾਂਜੀ। ਹਾਂਜੀ, ਸਾਹੀਵਾਲ ਬਰੀਡ ਚ ਆ ਗਈ।
ਠੀਕ ਆ।
ਹਾਂਜੀ।
ਤੇ ਜਿਹੜੀ ਮੱਝ ਸੂਈ ਸਵਾਈ ਆਪਣੇ ਕੋਲੇ niliravi ਦੀ, ਇਹ ਕਿੰਨੇ ਕੁ ਦਿਨ ਹੋ ਗਏ?
ਇਹਨੂੰ ਸੰਧੂ ਸਾਹਿਬ ਹੋ ਹੀ ਗਏ ਹੋਣਗੇ ਕੋਈ ਮਹੀਨੇ ਦੇ ਲਾਗੇ ਬੰਨੇ, ਮੰਨ ਕੇ ਮਹੀਨਾ ਹੀ ਚੱਲੇ, 20-25 ਦਿਨ ਉਤਰਾ ਹੋ ਗਏ ਹੋਣਗੇ।
ਠੀਕ ਆ। ਠੀਕ।
ਹਾਂਜੀ।
ਤਾਂ ਦੋਸਤੋ ਸ਼ੁਰੂਆਤ ਆਪਾਂ ਇਸੇ ਮੱਝ ਤੋਂ ਕਰ ਲੈਂਦੇ ਆ, ਠੀਕ ਆ ਜੀ। ਕੋਈ ਮਹੀਨਾ, ਕੋਈ 25 ਕੁ ਦਿਨ ਦਾ ਆਈਡੀਆ ਕੋਈ ਮੰਨ ਲੇ ਵੀਰ। ਸੂਆ ਤੀਜਾ ਹੋਊਗੀ ਗਿੰਦਰ?
ਤੀਜਾ ਸੂਆ ਸੂਈ ਹੈ ਜੀ।
ਠੀਕ ਆ ਜੀ।
ਹਾਂਜੀ।
ਤੇ niliravi ਦੀ ਮੱਝ, ਦੁੱਧ ਇਸ ਵਕਤ ਇਹਦੇ ਥੱਲੇ ਕਿੰਨਾ ਕੁ?
ਦੁੱਧ 10 ਲੀਟਰ ਪੱਕਾ ਵਾ ਜੀ।
10 ਲੀਟਰ।
ਹਾਂਜੀ।
ਤੇ ਜਿਹੜਾ ਗਿੰਦਰ ਚਲੋ ਆਪਾਂ ਚਵਾਈ ਦੇਣਾ ਹੁੰਦਾ ਇੱਥੇ।
ਆਪਦੀ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਲੇ।
ਹਾਂ।
9 ਲੀਟਰ ਦੀ ਅਗਲੇ ਦੇ ਘਰ ਦੀ ਵੀ ਜੇ ਆਨਲਾਈਨ ਕਿਸੇ ਮੰਗਾਉਣੀ ਹੋਵੇ।
ਠੀਕ ਆ।
ਬਾਕੀ ਆਪਣ ਇਹਨਾਂ ਵਿੱਚ ਚਵਾਈ ਬਹੁਤ ਜ਼ਿਆਦੀ ਪੋਲੀ ਆ, ਗਾਵਾਂ ਵਾਲੀ ਚਵਾਈ ਲੱਗੀ।
ਠੀਕ।
ਤੇ ਨਾ ਕੋਈ ਮਤਲਬ ਲੱਤ ਛੜ ਕਰਨ ਵਾਲੀ ਆ, ਹੋਰ ਛੱਟਾ ਨਹੀਂ ਕੋਈ ਵੀ ਹੈਗਾ, ਥਣਾਂ ਦੀ ਚਵਾਈ ਬਹੁਤ ਸਾਫ਼ ਆ ਜੀ।
ਹਾਂ। ਠੀਕ ਆ। ਲਓ ਦੋਸਤੋ ਚਵਾਈ ਵੈਸੇ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਦਿਖਾ ਵੀ ਰਹੇ ਹਾਂ, ਠੀਕ ਆ।
ਹਾਂਜੀ।
ਚਵਾਈ ਤੁਸੀਂ ਵਿੱਚ ਦੇਖ ਲਿਓ। 9 ਕਿਲੋ ਆਨਲਾਈਨ ਕੋਈ ਵੀ ਵੀਰ ਸੌਦਾ ਕਰਦਾ 9 ਕਿਲੋ ਆ। ਇੱਥੇ ਆਣ ਕੇ ਤੁਸੀਂ ਚਵਾਈ ਤਸੱਲੀ ਕਰ ਲਓ, ਕਿਤੇ ਹੋਵੇ ਨਾ ਹੋਵੇ, ਤੇ 10 ਕਿਲੋ ਜਿਹੜਾ ਭਾਂਡੇ ਵਿੱਚ ਪੈਂਦਾ ਦੁੱਧ ਆ। ਮਹੀਨੇ 25 ਕੁ ਦਿਨਾਂ ਦਾ ਸੂਆ, ਮਗਰ ਕੱਟਾ ਮੇਲ ਕਾਫ ਆ। ਬੱਚਾ ਵੀ ਤੁਹਾਨੂੰ ਇੱਕ ਵਾਰੀ ਦਿਖਾ ਦਈਏ ਆਪਾਂ। ਆ ਬੱਚਾ ਕਰ ਲਓ ਚੈੱਕ, ਠੀਕ ਆ ਜੀ। ਇਹ ਕੱਟਾ ਮਗਰ ਇਸ ਮੈਂਹ ਦੇ। ਤੇ ਬਾਕੀ ਚੋਣ ਚਾਣ ਚੰਗੀ ਦੱਸ ਰਿਹਾ ਵੀਰ, ਇੱਕ ਪਾਸੇ ਤੁਹਾਨੂੰ ਉਲਟ ਬਹਿਣੀ ਵਾਲੇ ਪਾਸੇ ਆਪਾਂ ਥਣ ਦਿਖਾ ਦਈਏ ਲਾਗਿਓਂ, ਠੀਕ ਹੈ। ਇੱਕ ਗਿੰਦਰ ਵੀਰੇ, ਤੁਸੀਂ ਦੱਸਿਆ ਸੀ ਵੀ ਮਗਰਲਾ ਥਣ ਥੋੜਾ ਛੋਟਾ ਵਿਖਾਉਂਦੀ ਆ ਤੇ ਚਵਾਈ ਚਵੂਈ ਬਰਾਬਰ ਇਹਨੇ,
ਚਵਾਈ ਸੰਧੂ ਸਾਹਿਬ ਕੋਈ ਧਾਰ ਨਾ ਧਾਰ ਗਿਣ ਗਿਣ ਮਾਰੀ ਜਾਵੇ, ਜੇ ਇੱਕ ਧਾਰ ਵੀ ਘਟ ਜੂ ਤੇ ਆਪਾਂ ਬੈਠੇ ਜ਼ਿੰਮੇਵਾਰ ਆ।
ਮਤਲਬ ਕਿ ਕੋਈ ਗ੍ਰਾਮਾਂ 'ਚ ਵੀ ਨਹੀਂ ਘੱਟ ਹੋਣ ਵਾਲੀ ਸਵਾਲ ਨਹੀਂ।
ਹਾਂਜੀ, ਗ੍ਰਾਮਾਂ ਦੇ ਵਿੱਚ ਕੋਈ ਮਤਲਬ ਕਿਲੋਆਂ ਨਾਲ ਜਾਂ ਪਾਈਆਂ ਨਾਲ ਤੇ ਗਾਂਹ ਦੀ ਗੱਲ ਚੱਲੇਗੀ ਧਾਰਾਂ ਵਾਲੀ, ਜਿਹੜਾ ਗ੍ਰਾਮਾਂ ਦੇ ਹਿਸਾਬ ਨਾਲ ਵੀ ਦੁੱਧ ਨਹੀਂ ਘਟਦਾ ਥਣ ਦਾ, ਐ ਬਰਾਬਰ ਚਵਾਈ ਕਰਾ ਦੇਣੀ ਆਪਾਂ, ਵੇਖ ਲਈ ਤੁਸੀਂ।
ਹੂੰ ਹੂੰ ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ,
ਲੈ ਗਿੰਦਰ ਖੋਲ ਕੇ ਇੱਕ ਵਾਰੀ ਕਰੀਏ ਤੋਰੀਏ ਨੂੰ ਐ। ਸੋ ਦੋਸਤੋ ਜਿਹੜਾ ਦੱਸਣਾ ਫਰਜ਼ ਆ, ਬਾਕੀ ਚਵਾਈ ਦੇ ਵਿੱਚ ਕਿਸੇ ਰਕਮ ਦੀ ਕੋਈ ਵਾਧ ਘਾਟ ਨਹੀਂ ਗੀ, ਉਹ ਤੁਹਾਨੂੰ ਆਪਾਂ ਵਿੱਚੇ ਨੋਟ ਕਰਵਾ ਦਿੱਤਾ, ਠੀਕ ਆ ਜੀ। ਕੋਈ ਮੇਰਾ ਵੀਰ ਗਲਾਸਾਂ 'ਚ ਫੜ ਕੇ ਵੀ ਤੁਸੀਂ ਗ੍ਰਾਮਾਂ ਦੇ ਵਿੱਚ ਵੀ ਤੁਸੀਂ ਮਿਣਤੀ ਗਿਣਤੀ ਦਾ ਦੁੱਧ ਚੋਵੋਗੇ ਤੇ ਉਹਦੇ ਵਿੱਚ ਵੀ ਗਿੰਦਰਾਂ ਦਾ ਵੀ ਕੋਈ ਗ੍ਰਾਮਾਂ ਦੇ ਵਿੱਚ ਵੀ ਕੋਈ ਤੇਰ ਵੇਰ ਨਹੀਂ ਹੈਗੀ, ਠੀਕ ਆ। ਤੇ ਬਾਕੀ ਚਵਾਈ ਚੰਗੀ ਆ, 9-10 9-10 ਕਿਲੋ ਤੇ ਇਸ ਵਕਤ ਇਹ ਚੱਲਣ ਡਈ ਆ, ਤੇ ਚਵਾ ਦੀ ਵੀ ਬਿਲਕੁਲ ਪੋਲੀ।
ਬਾਕੀ ਸੰਧੂ ਸਾਹਿਬ ਆਪਾਂ ਹੇਰਾ ਫੇਰੀ ਵਾਲਾ ਤੇ ਕੋਈ ਕੰਮ ਕਰਨਾ ਹੀ ਨਹੀਂ ਆ ਤੇ।
ਹਾਂ ਨਹੀਂ ਜੀ ਨਹੀਂ, ਬਿਲਕੁਲ
ਹਾਂਜੀ, ਅੱਗੇ ਵੀ ਮਾਲ ਵੇਚਿਆ ਵਾ, ਆਪਦੀ ਤਸੱਲੀ ਕਰਾ ਕੇ ਆਨਲਾਈਨ ਚਵਾ ਚਵਾ ਘੱਲੀਆਂ ਆਪਾਂ।
ਠੀਕ ਹੈ ਜੀ,
ਅਗਲੇ ਆਂਦੇ ਇਸ ਤਰ੍ਹਾਂ ਘੱਲਦੇ, ਮੈਂ ਕਿਹਾ ਤੁਸੀਂ ਪਾਉ ਤਸੱਲੀ ਕਰੋ ਆਪਦੀ।
ਤੇ ਤਸੱਲੀ ਕਰੋ।
ਹਾਂਜੀ,
ਆ ਲਓ ਜੀ,
ਲੋ ਜਾ ਕੱਢ ਦੀ ਬਾਹਰ ਨੂੰ।
ਹਾਂ ਮਾੜਾ ਨੇੜਿਓਂ ਘੁਮਾ ਦਿਓ ਇੱਕ ਵਾਰੀ ਹੋਰ, ਤੋੜ ਦਿਆ ਇਹਨੂੰ। ਸੋ ਕਿਸਾਨ ਵੀਰੋ ਇੱਕ ਵਾਰੀ ਪੂਰੀ ਤਸੱਲੀ ਦੇ ਨਾਲ ਵੀਡੀਓ ਜ਼ਰੂਰ ਦੇਖਿਆ ਕਰੋ, ਠੀਕ ਆ ਜੀ। ਸੋ ਇਨਫੋਰਮੇਸ਼ਨ ਜਾਣਕਾਰੀ ਦੇ ਨਾਲ ਨਾਲ ਜਿਹੜਾ ਇੱਕ ਪਸ਼ੂ ਤੁਹਾਨੂੰ ਪੂਰੀ ਤਸੱਲੀ ਦੇ ਨਾਲ ਦਿਖਾਇਆ ਵੀ ਜਾਂਦਾ, ਤੇ ਕਾਹਲੀ ਨਾ ਕਰਿਆ ਕਰੋ, ਸਾਈ ਬਹਿਨਾ ਪਾਉਣ ਤੋਂ ਪਹਿਲਾਂ ਇੱਕ ਵਾਰੀ ਪੂਰੀ ਗੱਲਬਾਤ ਸੁਣਿਆ ਕਰੋ, ਪਸ਼ੂ ਦੇਖਿਆ ਕਰੋ, ਠੀਕ ਆ। ਸਿੰਗਲ ਹੱਡੀ ਦੇ ਵਿੱਚ ਆ, ਬਿਲਕੁਲ ਪਤਲਾ ਪਿੰਡਾ ਇਸ ਮੈਂਹ ਦਾ, ਹਵਾਨਾ ਚੱਡਾ ਬਿਲਕੁਲ ਫਿਕਸ ਬੰਦ ਲੇਵੇ ਦੀ ਆ, ਠੀਕ ਆ ਜੀ। ਕੰਪੈਕਟ ਅੱਡਰ ਆ ਪੂਰਾ, ਤੇ ਜਿੱਥੋਂ ਲੱਗਦੀ ਆ ਕਰਮਾਂ ਵਾਲੀ ਗਿੱਠ ਗਿੱਠ ਧਰਤੀ ਨੀਵੀਂ ਹੋਈ ਜਾਂਦੀ ਆ, ਵੇਖੋ। ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ। ਲੈ ਵੀ ਗਿੰਦਰ ਕੀ ਮੁੱਲ ਕਰਦਾ ਇਹਦਾ?
ਮੁੱਲ ਤੇ ਸੰਧੂ ਸਾਹਿਬ ਭਾਵੇਂ ਜਿੰਨਾ ਮਰਜ਼ੀ ਕਰੀ ਜਾਈਏ, ਭਾਵੇਂ 85 ਕਰ ਲਈਏ, 90 ਕਰ ਲਈਏ, 80,000 ਤੇ 2000 ਛੋਟ ਕਰਦਾ।
ਹਾਂ ਹਾਂ, ਨਹੀਂ ਐ ਨਾ ਕਰ ਫਿਰ, ਪੂਰੇ ਗੱਲ ਖਿੱਚਵੀਂ ਜੀ ਕਰ ਵੀ ਜਿੱਥੇ ਤੂੰ 100-200 ਰੁਪਏ ਛੋਟ ਹੀ ਰਹਿ ਜੀ।
100-200 ਰਹਿ ਜੇ।
ਹਾਂ 100-200 ਰਹਿਣ ਦੇਣੀ ਬਸ।
ਨਹੀਂ, 100-200 ਨਾ ਕਰੀਏ, ਫਿਰ ਹੋਰ 1000 ਕਰ ਦਿੰਨੇ, ਹੋਰ ਕੀ ਕਿ ਨਹੀਂ।
ਹਾਂ ਹਾਂ ਹਾਂ,
3 ਘੱਟ 80 ਦੇ ਦਾਂਗੇ।
ਤਿੰਨ ਘੱਟ ਸੀ। ਨਹੀਂ ਹਜੇ ਵੀ ਗੱਲ ਨਹੀਂ ਬਣੀ, ਮੈਂ ਆਖਣ ਡਿਆ ਵੀ ਐਂਡ ਤੋਂ ਐਂਡ ਗੱਲ ਕਰੀਏ, ਵਿੱਚੋਂ 200 ਰੁਪਏ ਛੋਟ ਹੀ ਰਹਿ ਜੇ ਬਸ ਉਹਦੇ।
ਨਹੀਂ ਨਹੀਂ ਨਹੀਂ, ਐਂਡ ਤੋਂ ਐਂਡ ਮੁੜ ਕੇ ਬਹੁਤਾ ਜ਼ਿਆਦਾ ਫਿਰ ਔਖਾ ਹੋ ਜਾਣਾ ਅੱਜ ਕੰਮ।
ਅੱਛਾ ਨਹੀਂ ਕਰਦੇ, ਹੋਰ ਵੀ ਕਰਦੇ, ਖੁਸ਼ੀ ਨਾਲ ਹੀ ਕਰਦੇ, ਆਪ ਹੀ ਕਰਦੇ ਮੇਰਾ ਭਰਾ ਤੇ ਕਰਦੇ।
ਹਾਂ, ਹੁਣ ਕਰ ਦਾਂਗੇ ਛੋਟ, ਮਾਨਤਾਨ ਕਰ ਦਾਂਗੇ ਵਿੱਚ।
ਕਿੰਨੀ?
ਹਾਂਜੀ ਕਰਾਂਗੇ 77 ਚੋਂ।
77 ਤੋਂ 77 ਚੋਂ?
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਵੀ 77,000 ਦੇ ਵਿੱਚੋਂ ਕਿਸਾਨ ਵੀਰੋ ਛੋਟ ਗਿੰਦਰਾਂ ਦਾ ਕਰ ਦਿਆਂਗੇ, ਠੀਕ ਆ।
ਹਾਂਜੀ
ਬਾਕੀ ਮੱਝ ਤੁਸੀਂ ਦੇਖ ਲਈ ਆ, ਠੀਕ ਆ ਜੀ। ਬਾਕੀ ਮੂੰਹ ਮੱਥੇ ਦੀ ਰੰਗ ਢੰਗ ਚੰਗਾ, ਤੇ ਮੇਰਾ ਭਰਾ ਚੋਗੇ ਤੁਸੀਂ ਵੀ ਤਸੱਲੀ ਕਰ ਲਿਓ, ਆਪਾਂ ਵੀ ਵਿੱਚ ਚਵਾਈ ਦਿਖਾਤੀ ਹੈ ਤੁਹਾਨੂੰ, ਠੀਕ ਆ।
ਸੰਧੂ ਸਾਹਿਬ ਜਿਸ ਤਰ੍ਹਾਂ ਮਰਜ਼ੀ 2 ਟਾਈਮ 3 ਟਾਈਮ ਕੋਈ ਤਸੱਲੀ ਕਰੇਗਾ।
ਬਿਲਕੁਲ ਜੀ ਬਿਲਕੁਲ।
ਹਾਂਜੀ
ਲੈ ਗਿੰਦਰ ਅੱਗੇ ਆਪਣੇ ਕੋਲ ਸੈਕਿੰਡ ਨੰਬਰ ਤੇ ਆਹ ਮੱਝ ਆ ਗਈ ਭਰਾ, ਇਹ ਗੱਭਣ, ਸਮਾਂ ਕਿੰਨਾ ਕੁ ਲੈ ਜੂਗੀ?
ਹਾਂਜੀ ਹਾਂਜੀ, ਇਹ ਗੱਭਣ ਆ। ਇਹ ਸਮਾਂ ਕੋਈ ਲੈ ਜਾਊਗੀ ਮੇਰੇ ਹਿਸਾਬ ਨਾਲ 8-10 ਦਿਨ ਵੀ ਖੜ ਸਕਦੀ ਜੀ।
ਲਓ ਜੀ, ਸਮਾਂ ਦੋਸਤੋ 8-10 ਕੁ ਦਿਨ ਹਜੇ ਦਾ ਪਿਆ ਸੂਣ ਦੇ ਵਿੱਚ।
ਹਾਂਜੀ।
ਤੇ ਸੂਆ ਮੇਰਾ ਵੀਰ ਕੋਈ ਤੀਜਾ ਮੰਨ ਲਏ, ਬਾਕੀ ਅੱਗੇ ਭਰਾ ਕਿਸੇ ਦੀ ਸਮਝ ਹੈ ਆਪੋ ਆਪਣੀ, ਠੀਕ ਆ। ਬਖਾਲਾ ਤੁਸੀਂ ਵੇਖ ਸਕਦੇ ਜੇ, ਲੇਵਟੀ ਲਾਉਣਾ ਲੂਣਾ ਜਿਹੜਾ ਦੋਸਤੋ ਸ਼ੁਰੂ ਕਰਤਾ ਕਰਮ ਵਾਲੀ ਨੇ।
ਹਾਂਜੀ।
ਪੱਧਰ ਲੇਵੇ ਬਖਾਲੇ ਦੇ ਵਿੱਚ ਆ, ਕੋਈ ਬਾਈ, ਕੋਈ ਨੱਕਾ, ਕੋਈ ਦੂਜਾ, ਕੋਈ ਹੇਰ ਫੇਰ ਜਾਂ ਕੋਈ ਵਲ ਛਲ ਨਹੀਂ ਹੈਗਾ ਗਾ। ਇੱਕ ਸਾਰ ਲੇਵਾ, ਪੱਧਰ ਲੇਵਾ। ਤੇ ਜਿਵੇਂ ਜਿਵੇਂ ਲਾਉਣਾ ਕਰਮ ਵਾਲੀ ਸਟਾਰਟ ਕਰੀ ਜਾਂਦੀ ਆ, ਉਵੇਂ ਜਿਹੜਾ ਦੋਸਤੋ ਸਾਹਮਣੇ ਹੋਰ ਨਿਕਲ ਕੇ ਤੁਰਿਆ ਆਊਗਾ ਲੇਵਾ।
ਵਿਰਲ ਵੁਰਲ ਬਹੁਤ ਚੰਗੇ ਬਣੇ।
ਆਹ ਦੇਖੋ ਥਣ ਪੂਰਾ ਲੰਬਾ ਹੱਥੀ ਚਵਾਈ ਵਾਲਾ ਦੋਹਰਾ ਥਣ ਕਰਮ ਵਾਲੀ ਨੂੰ, ਸਪੇਸ ਚੰਗੀ ਆ, ਬਾਕੀ ਬਰੀਕੀ ਬਰੂਕੀ ਦੇ ਵਿੱਚ ਆ ਪੂਰਾ।
ਵਿਰਲ ਵੁਰਲ ਬਹੁਤ ਬਣ ਕੇ ਸੰਧੂ ਸਾਹਿਬ।
ਅੱਛਾ ਗਿੰਦਰ ਭਾਈ, ਬਾਕੀ ਤਿੱਪਣ ਦੀ ਕਿਸੇ ਰਕਮ ਦੀ ਕੋਈ ਭਾਰ ਪਿੱਛੇ ਦੀ ਕੋਈ ਸਮੱਸਿਆ ਤਾਂ ਨਹੀਂ?
ਭਾਰ ਪਿੱਛੇ ਦੀ ਆਪਣੀ ਗਰੰਟੀ ਆ ਜੀ, ਕੋਈ ਭੋਰਾ ਜਿੰਨਾ ਵੀ ਜਿਹੜਾ ਨਾ ਕਿਤੇ ਨਹੁੰ ਭਰ ਵੀ ਨਹੀਂ ਵਿਖਾਉਂਦੀ।
ਹਾਂ ਠੀਕ ਹੈ ਵੀਰੇ।
ਹਾਂਜੀ।
ਤੇ ਚਾਰੂ ਚੂਰੂ ਪੂਰੀ ਆ?
ਤੇ ਜਿਹੜੀ ਤਿੱਪਣ ਆ ਉਹ ਆਪਦੀ ਤਸੱਲੀ ਕਰਕੇ ਖੜੇ, ਕੋਈ ਤੁਹਾਨੂੰ ਪਤਾ ਆਪਾਂ ਐਵੇਂ ਗਰੰਟੀਆਂ ਦੇਈ ਜਾਈਏ ਮੁੜ ਕੇ ਇਹ ਆ ਵਾਪਰਿਆ ਖੱਲੜ, ਇਹਦੀ ਕੋਈ ਗਰੰਟੀ ਨਹੀਂ, ਮੇਰੇ ਘਰੋਂ ਤਸੱਲੀ ਕਰਕੇ ਖੜੇ ਅਗਲਾ ਜਿਹੜਾ ਮਰਜ਼ੀ।
ਹਾਂ ਹਾਂ, ਬਿਲਕੁਲ ਜੀ ਬਿਲਕੁਲ। ਬਾਅਦ ਵਿੱਚ ਆਪਣੇ ਘਰ ਵੀ ਜਾ ਕੇ ਵੀ ਨਾ ਕੋਈ ਲਾਮਾ ਦੇਵੇ,
ਆਨਲਾਈਨ ਜੇ ਕੋਈ ਆਖੇ ਆਨਲਾਈਨ ਵੀ ਤਪਾ ਦਾਂਗੇ ਆਪਾਂ, ਆਨਲਾਈਨ ਤਿੱਪ ਕੇ ਕਿਸੇ ਵੇਖਣਾ ਉਹ ਤਾਂ ਵੀ ਵੇਖ ਲੇ।
ਕੋਈ ਤਸੱਲੀ ਕਰੇ।
ਆਪਾਂ ਉਸ ਤਰ੍ਹਾਂ ਪਾਸ ਕਰਕੇ ਲਿਆਂਦੀ ਆ, ਥਣਾਂ ਦੇ ਵਿੱਚ ਕੋਈ ਹੇਰਾ ਫੇਰੀ ਨਹੀਂ ਹੈਗੀ, ਭੋਰਾ ਜਿੰਨੀ।
ਚਾਰੂ ਚੂਰੂ ਪੂਰੀ ਆਣ ਕੇ ਪੱਠਾ ਡੱਕਾ ਪੂਰਾ ਖਾਧਾ, ਗਾਲੇ ਗੂਲੇ ਪਈ ਆ।
ਚਾਰੂ ਤੇ ਆਵੇ ਹੁਣ ਤੁਸੀਂ ਵੇਖ ਹੀ ਲੈਣਾ, ਫੂਕਾਂ ਵੱਜੀਆਂ ਪਈਆਂ।
ਬਿਲਕੁਲ ਬਿਲਕੁਲ।
ਹਾਂਜੀ।
ਜਾ ਗਿੰਦਰ ਕਰੀਏ ਪੇਸ਼ ਸਾਹਮਣੇ ਆ ਦੋਸਤੋ, ਠੀਕ ਆ ਜੀ।
ਕਿਤੇ ਲੱਕਾ ਲੁੱਕਾ ਨਹੀਂ ਲੱਗਾ ਭੋਰਾ ਜਿੰਨਾ,
ਤੇ ਕਿਤੇ ਨਾ ਕਿਤੇ ਵੀ ਦੋਸਤੋ ਪਤਾ ਕਰਨਾ ਪੁੱਛਣਾ ਬੜਾ ਜ਼ਰੂਰੀ ਆ, ਕਿਉਂਕਿ ਅਗਲੇ ਨਵੀਂ ਥਾਂ ਆ।
ਗਾਲੇ ਪਈ ਆ ਸੰਧੂ ਸਾਹਿਬ, ਕੋਈ ਚੱਕਰ ਹੀ ਨਹੀਂ।
ਲਿਆਓ
ਚਾਰੂ ਬਹੁਤ ਜ਼ਿਆਦੀ ਸੰਧੂ ਸਾਹਿਬ,
8-10 ਦਿਨ ਹਜੇ ਦੇ ਪਏ ਆ ਸੂਣ ਦੇ ਵਿੱਚ, ਠੀਕ ਆ ਜੀ। ਤੀਜਾ ਸੂਆ ਇਹ ਮੱਝ ਸੂਣੀ ਆ, ਠੀਕ ਆ। ਤੇ ਬਾਕੀ ਹੈ ਵੀ ਬਿਲਕੁਲ ਪਤਲੇ ਪਿੰਡੇ ਦੀ ਐਨ ਬਿਲਕੁਲ ਕਾਗਜ਼ ਵਰਗੀ, ਆਪਾਂ ਹਮੇਸ਼ਾ ਨੋਟ ਕਰਾ ਦਿੰਦੇ ਆ ਵੀ ਦੋਸਤੋ ਕਾਗਜ਼ ਵਰਗੀ ਪਤਲੀ ਚਮੜੀ ਹੈ, ਐਨ ਕਾਗਜ਼ ਤੋਂ ਵੀ ਪਤਲੀ, ਠੀਕ ਆ।
ਬਹੁਤੀ ਚਮੜੀ ਇੱਧਰ ਵੇਖੋ, ਜਿੱਥੋਂ ਮਰਜ਼ੀ ਫੜੀ ਜਾਓ ਇਹਨੂੰ, ਹਾਂ ਪਤਲੀ ਚਮੜੀ ਦੀ, ਲੈ ਜਿੱਥੋਂ ਮਰਜ਼ੀ ਚੁੰਡੀਆਂ ਭਰੀ ਜਾਓ, ਦੁੱਧ ਵਾਲੀ ਮੈਂ ਆ ਸੰਧੂ ਸਾਹਿਬ।
ਹਾਂ ਹਾਂ। ਤਾਂ ਬਾਕੀ ਇਸ ਘਰ ਦੀ ਤਸੱਲੀ ਗਰੰਟੀ ਇਹ ਆ ਵੀ ਦੋਸਤੋ ਇੱਥੇ ਆਣ ਕੇ ਤੁਸੀਂ ਆਪਣੀ ਤਸੱਲੀ ਕਰੋ, ਤਿੱਪੋ ਜਿਹੜਾ ਗੱਭਣ ਪਸ਼ੂ ਆ, ਸੂਏ ਪਸ਼ੂ ਨੂੰ 2 ਟਾਈਮ ਚੋਵੋ, ਠੀਕ ਆ। ਉਸ ਤੋਂ ਬਾਅਦ ਕਿਸੇ ਵੀਰ ਦੇ ਮੁਕੱਦਰ ਆ ਜੀ, ਠੀਕ ਆ। ਤਾਂ ਦੁੱਧ ਅੱਗੇ ਸੇਵਾ ਦਾ ਆਪਾਂ ਹਰ ਵਾਰ ਨੋਟ ਕਰਾਉਣੇ ਆ ਵੀ ਦੁੱਧ ਚੰਗੀ ਮੇਰਾ ਵੀਰ ਕੋਈ ਸੇਵਾ ਕਰੂਗਾ, ਦੁੱਧ ਤੁਸੀਂ ਚੰਗਾ ਲੈ ਸਕਦੇ ਹੋ, ਠੀਕ ਆ ਜੀ।
ਦੋਵਾਂ ਕਿਹੜਾ
ਲਓ ਜੀ, ਲੈ ਵੀ ਗਿੰਦਰ ਦੇਵਾਂਗੇ ਕਿੰਨੇ ਦੀ ਆਪਾਂ? ਹਾਂ ਨਾ?
ਇਹ ਸੰਧੂ ਸਾਹਿਬ ਕੱਚੀ ਕੁੱਚੀ ਦੇ ਹਿਸਾਬ ਨਾਲ ਆਪਾਂ ਮੁੱਲ ਤੇ ਭਾਵੇਂ ਇਹਦਾ ਜਿੰਨਾ ਮਰਜ਼ੀ ਕਰੀ ਜਾਈਏ, ਤੇ ਹੁਣ ਇਹ ਆਪਾਂ ਦੇ ਦਾਂਗੇ 70 ਤੋਂ 2000 ਛੱਡ ਦਾਂਗੇ।
ਹਾਂਜੀ, 70 ਚੋਂ 68 ਦੀ।
ਹਾਂਜੀ ਹਾਂਜੀ
ਬਾਕੀ ਹੋਰ ਵੀ ਆਏ ਗਏ ਦੀ ਲੈਸ ਕਰਦੇ ਆ ਜੀ ਮੌਕੇ ਮਾਨ ਤਾਨ।
ਕਰ ਲਾਂਗੇ, ਕੋਈ ਨਹੀਂ ਮੌਕੇ ਤੇ।
ਕੋਈ ਭੈਣ ਭਰਾ ਆਪਣੇ ਦਾ ਮਤਲਬ ਕਿ ਸੌਦਾ ਕਰੇ ਤੇ ਕੋਈ ਇਹ ਨਾ ਕਿ ਵੀ ਭਾਰਾਂ ਤੇ ਪੈਣ ਵਾਲੀ ਗੱਲ ਨਾ ਹੋਵੇ, ਵੀ ਥੋੜਾ ਬਹੁਤਾ ਉਹਦਾ ਜਲ ਪਾਣੀ ਜੋ ਵੀ ਆਪਣਾ ਰੱਖਣਾ ਉਹ ਰੱਖ ਕੇ ਤੇ ਆਪਾਂ ਭਾਅ ਪੜਤੇ 'ਚ ਦੇ ਦਈਏ।
ਮੈਂ ਨਾ ਸੰਧੂ ਸਾਹਿਬ ਅੱਗੇ ਵੀ ਆਪਾਂ ਮਾਲ ਰੋਜ਼ ਦੇ ਰੋਜ਼ ਵੇਚੀਦਾ, ਕੱਲ ਮਈਆਂ ਦੋ ਹੀ ਵੱਡੀਆਂ ਆਪਣੇ ਤੋਂ ਚੰਗੀਆਂ ਸੂਣ ਵਾਲੀਆਂ ਸੀ ਦੋਵੇਂ, ਉਹ ਲੈ ਗਏ ਬੰਦੇ, ਇਹ ਮੁੜ ਕੇ ਕੱਲ ਹੀ ਲਿਆਂਦਾ ਮਾਲ।
ਆ ਸੇਲ ਹੋ ਗਈਆਂ, ਠੀਕ ਆ। ਬਿਲਕੁਲ
ਪਰਸੋਂ ਤੁਹਾਨੂੰ ਤਾਂ ਹੀ ਫੋਨ ਲਾਉਣੇ ਸੀ, ਵੀਡੀਓ ਪਾਈ, ਉਹ ਚੰਗੀਆਂ ਦੀ ਪਾਉਣੀ ਸੀ, ਜ਼ਿਆਦੀਆਂ ਝੋਟੀਆਂ ਬਹੁਤੀਆਂ ਨਹੀਂ, ਉਹ 15 15 16 16 ਕਿਲੋ ਵਾਲੀਆਂ ਬਹੁਤੀਆਂ ਵੱਡੀਆਂ ਬਾਹਰ ਬਾਹਰ।
ਨਹੀਂ, ਚੰਗੀਆਂ ਵੀ ਚੰਗੀਆਂ ਨੇ, ਲੱਖੋਂ ਕੰਮ ਬਾਹਰ, ਸਵਾ ਤੋਂ ਵੀ ਬਾਹਰ ਸੀ, ਚੰਗਾ ਮਾਲ ਸੀ।
ਹਾਂਜੀ। ਉਹ ਵੇਚੀ ਇੱਕ 30 ਦੀ ਕੱਲ ਤੇ ਇੱਕ ਵੇਚੀ ਆ ਇੱਕ 15 ਦੀ।
ਚੰਗਾ ਮਾਲ ਸੀਗਾ।
ਹਾਂਜੀ ਆ।
ਲਓ ਦੋਸਤੋ, ਜਿਹੋ ਜਿਹਾ ਪਸ਼ੂ ਉਹੋ ਜਿਹੇ ਰੁਪਈਏ ਆ, ਠੀਕ ਆ ਜੀ।
ਤੇ ਹੂੰ ਹੂੰ
ਤੇ ਬਾਕੀ ਮਾਲ ਇਸੇ ਤਰ੍ਹਾਂ ਹੀ ਆਉਂਦਾ ਰਹਿੰਦਾ, ਬਿਲਕੁਲ ਨਾਰਮਲ ਰੇਟਾਂ ਵਾਲੇ ਪਸ਼ੂ ਵੀ ਤੁਹਾਨੂੰ ਅੱਜ ਦਿਖਾਉਣ ਡਏ ਆਪਾਂ। ਤੇ ਪਸ਼ੂ ਜਿਹੜੇ ਦੋ ਝੋਟੀਆਂ ਦੱਸ ਰਿਹਾ ਗਿੰਦਰ, ਇਹ ਕੱਲ ਕੋਈ ਸਵਾ ਸਵਾ ਲੱਖੋਂ ਜਿਹੜੀਆਂ ਬਾਹਰ ਉਹ ਵੀ ਸੇਲ ਕੀਤੀਆਂ। ਇਹ ਦੋ ਮੱਝਾਂ ਸੀ ਇੱਕ ਪਾਸੇ ਜਿਹੜੀਆਂ ਆਪਾਂ ਤੁਹਾਨੂੰ ਦਿਖਾਈਆਂ ਨੇ, ਇੱਕ ਲਾਸਟ ਵਿੱਚ ਇੱਧਰ ਵੈੜ ਤੁਹਾਨੂੰ ਦਿਖਾਉਣੇ ਆ, ਬਿਲਕੁਲ ਹੁਣੇ ਸੂਈ ਆ ਕੁਝ ਕੁ ਸਮਾਂ ਪਹਿਲਾਂ, ਠੀਕ ਆ ਜੀ। ਤੇ ਗਿੰਦਰ ਸੂਆ ਦੱਸ ਤੇ ਸਮਾਂ ਇਹਨੂੰ ਤਕਰੀਬਨ ਹੋ ਗਿਆ 15-20 ਮਿੰਟ ਸੂਈ ਨੂੰ।
ਸੂਆ ਸੰਧੂ ਸਾਹਿਬ ਦੂਜੇ ਸੂਏ ਸੂਈ ਆ ਜੀ, ਤੇ ਬਹੁਤ ਵੱਛੀ ਠੰਡੀ ਠੁੰਡੀ ਆ।
ਹਾਂ।
ਸਾਹੀਵਾਲ ਬਰੀਡ ਦੇ ਵਿੱਚ ਆ ਜੀ ਵੱਛੀ, ਇਹਨੂੰ ਇਹਨੇ ਜਨਮ ਦਿੱਤਾ ਵਾ।
ਮਗਰ ਬੱਚਾ ਕਿ ਵੱਛੀ ਆ ਗਈ ਆ?
ਵੱਛੀ ਆ ਗਈ ਆ ਜੀ।
ਲਓ ਜੀ, ਮਗਰ ਵੱਛੀ ਆ, ਬਿਲਕੁਲ ਗਿੱਲੇ ਨਾੜੂ। ਕੋਈ 15-20 ਮਿੰਟ, ਅੱਧਾ ਘੰਟਾ ਇੰਨਾ ਕੁ ਸਮਾਂ ਹੀ ਹੋਇਆ ਲਗਭਗ।
ਹੂੰ ਹੂੰ ਹਾਂਜੀ।
ਤੇ ਜੇਰ ਜੂਰ ਪ੍ਰੋਪਰ ਹਜੇ ਪੈ ਜੂਗੀ ਇਹਦੀ, ਉਹਦੀ ਤੁਸੀਂ ਡਿਟੇਲ ਬਾਅਦ ਵਿੱਚ ਲੈ ਲਿਓ, ਠੀਕ ਹੈ ਜੀ।
ਜੇਰ ਦੀ ਸੰਧੂ ਸਾਹਿਬ ਆਪਾਂ ਪ੍ਰੋਪਰ ਵੀਡੀਓ ਬਣਾ ਦਾਂਗੇ।
ਆ ਬਣਾ ਕੇ ਰੱਖ ਲਿਓ।
ਹਾਂਜੀ।
ਲਿਓ ਜੀ। ਬਾਕੀ ਥਣਾਂ ਥੁਣਾ ਦੀ ਆਪਾਂ ਤੁਹਾਨੂੰ ਪੂਰੀ ਤਸੱਲੀ ਨਾਲ ਦਿਖਾਉਣੇ ਆ।
ਬਾਕੀ ਬੱਚੇ ਬੁੱਚੇ ਦੇ ਬਹੁਤ ਜ਼ਿਆਦੀ ਸਹਿਮਤ ਆ, ਠੰਡੀ ਬਹੁਤ ਜ਼ਿਆਦੀ ਵੱਛੀ।
ਠੀਕ ਆ ਜੀ।
ਅਜੇ ਹੁਣੇ ਤੁਹਾਡੇ ਗਾੜੀ ਗਾੜੀ।
ਲਓ ਜੀ, ਸੋ ਸੈਕਿੰਡ ਟਾਈਮਰ ਆ, ਠੀਕ ਆ ਜੀ, ਦੂਜਾ ਸੂਆ ਇਹ ਜਿਹੜੀ ਵੈੜ ਸੂਈ ਆ। ਬਾਕੀ ਥਣ ਤੁਸੀਂ ਵੇਖੋ, ਮੱਝਾਂ ਵਾਲਾ ਥਣ ਲੱਗਾ ਕਰਮਾਂ ਵਾਲੀ ਨੂੰ। ਆਹ ਦੇਖੋ। ਅਜੇ ਦੋਸਤੋ ਜੇਰ ਜੂਰ ਪੈਣ ਤੋਂ ਬਾਅਦ ਥੋੜੀ ਬਾਦੀ ਜਿਹੜੀ ਚੁਆਈ ਇਹਦੀ ਕੀਤੀ ਜਾਊਗੀ ਪਹਿਲੇ ਟਾਈਮ ਤੇ। ਹੁਣ ਕੁਝ ਕੁਝ ਧਾਰਾਂ ਮਾਰ ਕੇ ਗਿੰਦਰ ਚੈੱਕ ਕੀਤੀ ਥੋੜੀ ਬਾਤੀ?
ਸੰਧੂ ਸਾਹਿਬ। ਹਾਂਜੀ, ਕੀਤੀ ਆਪਾਂ ਤਸੱਲੀ ਥਣਾ।
ਤੇ ਚਵਾ ਚਬੂ ਪੋਲਾ ਬਿਲਕੁਲ ਮੋਟੀ ਧਾਰ।
ਵਧੀਆ ਵਧੀਆ ਸੰਧੂ ਸਾਹਿਬ।
ਠੀਕ ਆ ਜੀ। ਹਾਂ, ਥੋੜਾ ਸਿੱਧਾ ਤੋਰ ਲਿਆ ਜੀ ਗਿੰਦਰ, ਥੋੜਾ ਸਿੱਧਾ ਤੋਰਿਓ ਉਹਨੂੰ।
ਬਾਕੀ ਇਹਨਾਂ ਵਾ ਵੀ
ਇਹ ਕ੍ਰਾਸ ਅੰਗ ਦੇ ਵਿੱਚ ਆ, ਠੀਕ ਆ ਜੀ, ਕੋਈ ਸਾਹੀਵਾਲ ਦਾ ਕ੍ਰਾਸ ਮੰਨ ਲੈ।
ਅਜੇ ਪੀੜਾਂ ਪੂੜਾਂ ਚ ਭੱਜੀ ਪਈ ਸੰਧੂ ਸਾਹਿਬ, ਤੁਹਾਨੂੰ ਪਤਾ।
ਥੋੜਾ ਜਿਹਾ ਘੁਮਾਇਓ ਗਿੰਦਰ ਐਨੂੰ, ਮਾੜਾ ਨੇੜਿਓਂ ਤੋਰ ਦੋ ਹੋਰ। ਤਾਜੀ ਸੂਣ ਕਰਕੇ ਜਿਹੜਾ ਦੋਸਤੋ ਬੱਚੇ ਦਾ ਪਸ਼ੂ ਐਨੀਮਲ ਕੋਈ ਵੀ ਕਰਦਾ, ਠੀਕ ਹੈ ਜੀ, ਤੇ ਬੱਚਿਆਂ ਨੂੰ ਥੋੜਾ ਜਿਹਾ ਤੁਹਾਨੂੰ ਪਤਾ ਹੀ ਵੀ ਸਾਰੇ ਪਸ਼ੂ ਭੱਜਦੇ ਆ ਮਾੜਾ ਬੈਕ ਸਾਈਡ ਸੱਜਰ ਸੂਣ ਕਰਕੇ। ਤੇ ਹਵਾਨੇ ਲੇਵੇ ਦੀ ਪੂਰੀ ਖਬਰਦਾਰ ਆ, ਬਹੁਤ ਸੋਹਣਾ ਥਣ।
ਬਾਕੀ ਸੰਧੂ ਸਾਹਿਬ ਠੰਡੀ ਬਹੁਤ ਵਾ, ਇਹ ਨਹੀਂ ਵੀ ਸਿੰਗਾਂ ਨੂੰ ਫੜਿਆ ਢੁੱਡਾ ਮਾਰੀ ਜਾਊ ਲੋ, ਜਿਸ ਤਰ੍ਹਾਂ ਮਰਜ਼ੀ ਸਿੰਗਾਂ ਨਾਲ ਝੂਟੀ ਜਾਓ।
ਹਾਂ ਹਾਂ ਹਾਂ, ਨਹੀਂ ਨਹੀਂ, ਠੰਡੀ ਆ, ਸੀਲ ਸਾਊ ਆ ਵੈਸੇ।
ਸਿੰਘ ਹੀ ਸਿੰਘ ਆ ਵੱਛੀ ਨੂੰ, ਨਹੀਂ ਤੇ ਵੱਛੀ ਤੇ ਬਹੁਤ ਜ਼ਿਆਦਾ ਰੁਪਈਆਂ ਦੀ।
ਲਓ ਜੀ।
ਬੱਚੇ ਦਾ ਬਹੁਤਾ ਕਰਦੀ ਸੰਧੂ ਸਾਹਿਬ।
ਲਓ ਜੀ, ਮਗਰ ਵੱਛੀ ਇਹਦੇ, ਠੀਕ ਆ ਜੀ, ਸੈਕੰਡ ਟਾਈਮਰ ਇਹ ਸੂਈ ਆ, ਦੂਜਾ ਸੂਆ।
ਬਾਕੀ ਠੰਡੀ ਠੰਡੀ ਬਹੁਤ ਜ਼ਿਆਦੀ, ਜਿਸ ਤਰ੍ਹਾਂ ਮਰਜ਼ੀ ਗਿੱਟਿਆਂ ਤੱਕ ਹੱਥ ਲਾਈ ਜਾਓ, ਨਵਾਈ ਜਾਓ, ਜੋ ਮਰਜ਼ੀ ਕਰੀ ਜਾਓ, ਨਹਾਉਂਦੀ ਵੀ ਮਈਆਂ ਨੂੰ।
ਤੇ ਚੰਗੀ ਹੈ ਹੀ ਮੱਝ ਤੇ।
ਹਾਂਜੀ ਹਾਂਜੀ।
ਆਪਾਂ ਨਾਰਮਲ ਗੱਲ ਕਰਦੇ ਆ ਵੀ ਕਈ ਵਾਰ ਇਹੋ ਜਿਹੇ ਕ੍ਰੋਸ ਅੰਗ ਵਾਲੇ ਪਸ਼ੂ ਫੈਟ ਫੂਟ ਵੀ ਚੰਗੀ ਹੁੰਦੀ ਆ ਮੱਝਾਂ ਦੇ ਵਿੱਚ ਹੀ ਦੁੱਧ ਲੱਗਦਾ।
ਹਾਂ, ਨਹੀਂ ਆ ਲਾਗੇ ਨਹੀਂ ਆਉਣ ਦਿੰਦੀਆਂ, ਨਹੀਂ ਤੇ ਸਿੰਗਾਂ ਵਾਲੀਆਂ ਜਿਹੜੀਆਂ ਸਿੰਗ ਲਾਈ ਜਾਂਦੀਆਂ ਲੋ, ਜਿਸ ਤਰ੍ਹਾਂ ਮਰਜ਼ੀ ਝੂਟੀ ਜਾਓ।
ਹਾਂ, ਲੈ ਵੀ ਗਿੰਦਰ, ਚਲੋ ਜੇਰ ਜੂਰ ਪ੍ਰੋਪਰ ਪੈ ਜੂਗੀ, ਬਾਕੀ ਚਲੋ ਨਵੀਂ ਨਰੋਈ ਆ, ਕਰਮਾਂ ਵਾਲੀ ਵਧੀਆ ਸੂਸ ਸਵਾ ਪਈ ਆ। ਦੇਵਾਂਗੇ ਕਿੰਨੇ ਦੀ ਅੱਜ ਆਪਾਂ?
ਇਹ ਸੰਧੂ ਸਾਹਿਬ ਵੱਛੀ ਤੇ ਜਿੱਧਰ ਨੂੰ ਮਰਜ਼ੀ ਵੇਚ ਲੈਂਦੇ ਜੇ ਭੋਡੀ ਹੁੰਦੀ ਤੇ।
ਹਾਂ,
ਹੁਣ ਸੰਧੂ ਸਾਹਿਬ ਇਹਦਾ ਭਾਵੇਂ 60 ਮੁੱਲ ਕਰੀ ਜਾਈਏ, 55 ਕਰੀ ਜਾਈਏ, 50,000 ਦੀ ਹਾਂ ਨਾ ਜੇ ਵਾਲਾ ਕੰਮ ਆ।
50 ਦੀ ਯੈਸ ਨੋ ਜਾਂ ਕਿ ਹੋ ਜੂ ਛੋੜ ਚ ਆਪਾਂ?
ਹਾਂਜੀ। ਵਿੱਚੋਂ ਕਰਾਂਗੇ ਸੋਟ ਸੱਪਾ ਆਪਾਂ।
ਵੀ ਕੋਈ ਫਿਕਸ ਨਹੀਂਗਾ, ਮਾਨਤਨ ਹੋ ਜੂਗਾ।
ਹਾਂ, ਫਿਕਸ ਨਹੀਂ ਵੀ ਵਿੱਚੋਂ ਹੁਣ ਆਪਾਂ ਕੀ ਕਹਿੰਦੇ ਹੁੰਦੇ ਗੰਢ ਹੀ ਦੇਤੀ ਆ, ਗੰਢ ਨਹੀਂ ਦਿੰਦੇ ਆਪਾਂ।
ਹਾਂ, ਮਾਨਤਨ ਹੋ ਜੂਗਾ।
ਹਾਂਜੀ, ਮਾਨਤਾਨ ਜ਼ਰੂਰ ਹੋ।
ਲਓ ਜੀ, 50,000 ਦੇ ਵਿੱਚੋਂ ਕਿਸਾਨ ਵੀਰੋ ਛੋਟ ਛੱਪਾ ਮਾਨਤਨ ਹੋ ਜੂਗਾ।
ਹਾਂਜੀ
ਤੇ ਜੇਰ ਜੂਰ ਪ੍ਰੋਪਰ ਪੈ ਜੂਗੀ, ਉਹਦੀ ਵੀਡੀਓ ਗਿੰਦਰ ਭਾਈ ਬਣਾ ਕੇ ਰੱਖ ਲਊਗਾ, ਠੀਕ ਆ।
ਹਾਂਜੀ।
ਉਹ ਤੁਸੀਂ ਆਣ ਕੇ ਮੇਰਾ ਵੀਰ ਕੋਈ ਵੇਖਣੀ ਚਾਹੁੰਦਾ ਤੇ ਇੱਥੇ ਆਣ ਕੇ ਆਪਣੀ ਵੇਖ ਲਿਆ ਜੇ, ਸੌਦਾ ਕਰ ਲਿਓ, ਠੀਕ ਆ ਜੀ।
ਹੂੰ ਹੂੰ
ਪਸ਼ੂ ਭਾਅ ਪੜਤੇ ਵਿੱਚ ਆ, ਜਾਇਜ਼ ਰੇਟ ਆ।
ਇਹ ਦੋਨੋਂ ਨਗ ਜਿਹੜੇ ਬਿਲਕੁਲ ਸੱਜਰ ਤਾਜੇ ਸੂਏ ਆ, ਆਪਾਂ ਜਿਹੜੇ ਤੁਹਾਨੂੰ ਦਿਖਾਤੇ ਆ। ਕੋਈ 5 ਦਿਨਾਂ ਦਾ, ਕੋਈ ਮਹੀਨੇ ਕੁ ਦਾ ਜਿਹੜਾ ਦੋਸਤੋ ਇਹਦਾ ਮੱਝ ਦਾ ਸੂਆ ਤੁਹਾਨੂੰ ਦਿਖਾਇਆ ਆਪਾਂ। ਤੇ ਚਵਾ ਜਿਹੜਾ ਤੁਸੀਂ ਦੇਖ ਲਿਆ ਵੀਡੀਓ ਪੂਰੀ ਦੇ ਵਿੱਚ। ਬਾਕੀ ਮੇਰਾ ਭਰਾ ਇੱਥੇ ਆਓ, ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰੋ। ਲੈ ਵੀ ਗਿੰਦਰ, ਇਹ ਤਿੰਨੇ ਨਗ ਸੀ ਅੱਜ ਆਪਣੇ ਕੋਲ।
ਹਾਂਜੀ।
ਤੇ ਨੰਬਰ ਇੱਕ ਕਰ ਦਈਏ ਸਾਂਝੇ।
ਨੰਬਰ 9595264563।
ਠੀਕ ਆ। ਹੋਰ ਕੋਈ ਗੱਲਾਂ ਬਾਤਾਂ?
ਗੱਲਾਂ ਬਾਤਾਂ ਦਇਆ ਰੱਬ ਦੀ, ਗੁਰੂ ਅਰਜਨ ਦੇਵ ਦੀ, ਭਰਾਵਾਂ ਦੇ ਨਾਲ ਆ। ਕੀ ਆਂਦੇ ਹੁੰਦੇ ਆ ਵੀ ਪ੍ਰੇਮ ਪਿਆਰ ਦੇਈ ਜਾਂਦੇ ਸਾਰੇ ਵੀਰ ਤੇ ਵਧੀਆ ਗੱਲ ਆ।
ਚਲੋ ਇਸੇ ਤਰ੍ਹਾਂ ਹੀ ਇਸੇ ਤਰ੍ਹਾਂ ਹੀ।
ਇਸ ਤਰ੍ਹਾਂ ਹੀ ਜੁੜੇ ਰਹੀਏ, ਮਹਾਰਾਜ ਇੱਜ਼ਤ ਬਖਸ਼ਦਾ ਰਵੇ ਗੁਰੂ ਅਰਜਨ ਦੇਵ।
ਹਾਂ, ਚਲੋ ਬਹੁਤ ਵਧੀਆ।
ਹਾਂਜੀ, ਹਾਂਜੀ ਹਾਂਜੀ।
ਤਾਂ ਦੋਸਤੋ ਵਪਾਰ ਦਾ ਕੰਮ ਆ ਭਰਾ ਦਾ, ਇਸੇ ਤਰ੍ਹਾਂ ਕੋਈ 2 4 5 ਨਗ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ, ਕੋਈ 2 4 ਨਗ ਵਿਕ ਗਏ, ਕੋਈ 2 4 ਨਗ ਆ ਗਏ, ਠੀਕ ਆ। ਤੇ ਬਾਕੀ ਆਪਣਾ ਤਾਲਮੇਲ ਤੁਸੀਂ ਬਿਠਾ ਲਿਓ, ਠੀਕ ਹੈ ਜੀ। ਆਏ ਨਵੇਂ ਪਸ਼ੂਆਂ ਦੀ ਆ ਡਿਟੇਲ ਆ, ਉਹ ਬਿਲਕੁਲ ਰੂਟੀਨ ਦੇ ਵਿੱਚ ਕੰਮ ਕਰਦਾ ਵੀਰ, ਇਸੇ ਤਰ੍ਹਾਂ ਲੈਂਦੇ ਰਿਹਾ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।